ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਲੜਕੇ ਲੜਕੀਆਂ ਦੇ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ। ਅੱਜ ਦੇ ਕੁਝ ਨਵੇਂ ਰਿਸ਼ਤੇ ਨੋਟ ਕਰੋ ਜੀ ਤੇ ਪਰਿਵਾਰ ਦੇ ਨਾਲ ਕਰੋ ਡਾਇਰੈਕਟ ਗੱਲਬਾਤ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਲੜਕੇ ਦਾ ਰਿਸ਼ਤਾ, ਪਤਾ ਅੰਮ੍ਰਿਤਸਰ, ਕਾਸਟ ਅਰੋੜਾ ਹਿੰਦੂ, ਉਮਰ 1991, ਕੱਦ 5 ਫੁੱਟ 5 ਇੰਚ, ਭਰਾ ਇੱਕ ਮੈਰਿਡ, ਭੈਣਾਂ ਦੋ ਨੇ, ਮੈਰਿਡ ਨੇ। ਕੰਮ ਏ ਜੀ ਇਹਨਾਂ ਦਾ ਬਿਜ਼ਨਸ, ਗਰੋਸਰੀ ਸਟੋਰ ਦਾ ਕੰਮ ਏ, ਪ੍ਰਾਪਰਟੀ ਸੇਲ ਤੇ ਪਰਚੇਜ ਦਾ। ਨਾਲ ਪਰਿਵਾਰ ਦੀ ਮੰਗ ਏ ਜੀ ਕੁੜੀ ਪੜ੍ਹੀ ਲਿਖੀ, ਘਰੇਲੂ ਜਾਂ ਨੌਕਰੀ ਕਰਦੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਅੰਮ੍ਰਿਤਸਰ, ਗੋਤ ਸੱਗੂ ਰਾਮਗੜ੍ਹੀਆ, ਉਮਰ 3/12/1996, ਕੱਦ 5 ਫੁੱਟ 10 ਇੰਚ, ਪੜ੍ਹਾਈ ਬੀਕਾਮ, ਪਿਤਾ ਰਿਟਾਇਰ, ਮਾਤਾ ਹਾਊਸਵਾਈਫ ਨੇ, ਭਰਾ ਇੱਕ ਏ ਜੀ। ਕੰਮ ਏ ਜੀ ਇਹਨਾਂ ਦਾ ਲੜਕਾ ਯੂਰਪ ਦੇ ਵਿੱਚ ਵਧੀਆ ਨੌਕਰੀ ਕਰਦਾ ਏ ਤੇ ਪਰਿਵਾਰ ਦੀ ਮੰਗ ਏ ਕੁੜੀ ਪੜ੍ਹੀ ਲਿਖੀ, ਸੋਹਣੀ ਸੁਨੱਖੀ, ਘਰੇਲੂ ਹੋਵੇ। ਰਾਮਗੜ੍ਹੀਆ ਤੇ ਜਨਰਲ ਕਾਸਟ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਤੇ ਮੈਰਿਜ ਬਿਊਰੋ ਮਾਫ ਕਰਨ। ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਜ਼ਿਲ੍ਹਾ ਬਠਿੰਡਾ, ਕਾਸਟ ਜੱਟ ਸਿੱਖ, ਉਮਰ 21 ਸਾਲ, ਗੋਤ ਢਿੱਲੋਂ, ਕੱਦ 5 ਫੁੱਟ 10 ਇੰਚ ਤੇ ਮੁੰਡਾ ਤਲਾਕਸ਼ੁਦਾ ਹੈ ਜੀ ਤੇ ਕੰਮ ਏ ਇਹਨਾਂ ਦਾ ਜ਼ਮੀਨ 2 ਕਿੱਲੇ ਆ, ਕੰਪਨੀ EMPLOYE, salary 20,000 monthly ਤੇ ਪਰਿਵਾਰ ਦੀ ਮੰਗ ਏ ਕੁੜੀ ਜੱਟ ਸਿੱਖ ਪਰਿਵਾਰ ਦੀ ਹੋਵੇ, ਗਰੀਬ ਪਰਿਵਾਰ ਦੀ, ਸਾਊ ਘਰੇਲੂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਹੋਵੇਗੀ, ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਅੰਮ੍ਰਿਤਸਰ, ਕਾਸਟ ਰਵਿਦਾਸੀਆ ਸਿੱਖ, ਗੋਤ ਨਫਰੀਆ ਮੁੱਦ, ਉਮਰ 25/7/1994, ਕੱਦ 5 ਫੁੱਟ 5 ਇੰਚ, ਪੜ੍ਹਾਈ ਬੀਟੈਕ, CS, PGDCA, ਮਾਤਾ ਪਿਤਾ ਰਿਟਾਇਰ ਸਰਕਾਰੀ ਨੌਕਰੀ ਤੇ ਭੈਣ ਇੱਕ ਏ, ਮੈਰਿਡ ਏ, ਕੈਨੇਡਾ ਸਿਟੀਜ਼ਨ ਤੇ ਕੰਮ ਏ ਜੀ ਇਹਨਾਂ ਦਾ on work permit in Kitchener, Ontario, Canada in IT field as software engineering in a American company Coquitlam, applied PR। ਤੇ ਪਰਿਵਾਰ ਦੀ ਮੰਗ ਹੈ ਜੀ, ਕੁੜੀ ਕੈਨੇਡਾ ਦੀ ਪੀਆਰ ਹੋਵੇ, working in IT field ਔਰ ਬੀਐਸਸੀ ਨਰਸਿੰਗ ਕੀਤੀ ਹੋਵੇ। ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਅੰਮ੍ਰਿਤਸਰ, ਗੋਤ ਭੁੱਲਰ, ਉਮਰ 27, ਸੌਰੀ, ਉਮਰ 23/7/1991, ਜਨਮ ਸਥਾਨ ਅੰਮ੍ਰਿਤਸਰ, ਜਨਮ ਟਾਈਮ 7:30 PM, ਕੱਦ 5 ਫੁੱਟ 10 ਇੰਚ, ਪੜ੍ਹਾਈ schooling YPS, post graduation BTech ECE MS in Canada University ਤੇ ਮੁੰਡਾ ਮੰਗਲੀਕ ਏ। ਪਿਤਾ ਅਮਰੀਕ ਸਿੰਘ ਬਿਜ਼ਨਸਮੈਨ, ਮਾਤਾ ਲਖਵਿੰਦਰ ਕੌਰ ਹਾਊਸਵਾਈਫ ਤੇ ਭੈਣ ਇੱਕ ਏ, ਮੈਰਿਡ ਏ, BDS MHA, ਭਰਾ ਇੱਕ ਨਿਊਜ਼ੀਲੈਂਡ। ਤੇ ਕੰਮ ਏ ਜੀ ਇਹਨਾਂ ਦਾ ਕੈਨੇਡਾ ਪੀਆਰ ਏ ਲੜਕਾ, worked in IT, started own moving business and also pursuing real estate license in Canada। ਪਰਿਵਾਰ ਦੀ ਮੰਗ ਹੈ ਜੀ, ਕੁੜੀ ਸੋਹਣੀ ਸੁਨੱਖੀ ਤੇ ਪੜ੍ਹੀ ਲਿਖੀ ਪੰਜਾਬ ਤੋਂ ਹੋਵੇ, ਭਾਵੇਂ ਕੈਨੇਡਾ ਤੋਂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਪਰਮਿੰਦਰ ਸਿੰਘ, ਪਤਾ ਜਲੰਧਰ, ਕਾਸਟ ਜੱਟ ਸਿੱਖ, ਉਮਰ 21/8/1996, ਕੱਦ 5 ਫੁੱਟ 8 ਇੰਚ, ਮਾਤਾ ਪਿਤਾ 22 ਸਾਲ ਤੋਂ ਗ੍ਰੀਸ ਲਿਵਿੰਗ ਐਂਡ ਵਰਕਿੰਗ, ਭੈਣ ਇੱਕ ਏ, married Italy, middle class family। ਤੇ ਕੰਮ ਏ ਜੀ ਇਹਨਾਂ ਦਾ ਲੜਕਾ 10 ਸਾਲ ਗ੍ਰੀਸ ਦੇ ਵਿੱਚ ਰਿਹਾ ਸੀ, ਹੁਣ 5 ਸਾਲ ਤੋਂ ਜਰਮਨ ਦੇ ਵਿੱਚ ਟਰੱਕ ਡਰਾਈਵਰ ਦੀ ਜੌਬ ਕਰ ਰਿਹਾ ਹੈ। ਪਰਿਵਾਰ ਦੀ ਮੰਗ ਏ, ਕੁੜੀ ਜੱਟ ਸਿੱਖ ਪਰਿਵਾਰ ਦੀ, ਪੜ੍ਹੀ ਲਿਖੀ ਤੇ ਸੋਹਣੀ ਸੁਨੱਖੀ ਹੋਵੇ। ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ WhatsApp ਤੇ ਕਾਲ ਮੈਸੇਜ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਸਿੰਘ, ਪਤਾ ਬਰਨਾਲਾ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਉਮਰ 13 ਅਗਸਤ 1995, ਕੱਦ 5 ਫੁੱਟ 10 ਇੰਚ, ਪੜ੍ਹਾਈ plus 2 pass, MA history, welder trade, 1 year ITI। ਭਰਾ ਇੱਕ ਏ, ਅਨਮੈਰਿਡ ਏ, ਮਾਤਾ ਪਿਤਾ ਨੇ ਫੈਮਿਲੀ ਦੇ ਵਿੱਚ ਤੇ ਭੈਣ ਨੋ। ਕੰਮ ਏ ਜੀ ਇਹਨਾਂ ਦਾ 7 ਕਿੱਲੇ ਜ਼ਮੀਨ ਏ, ਦੋ ਭਰਾ ਨੇ, ਡੇਅਰੀ ਫਾਰਮਿੰਗ ਦਾ ਕੰਮ ਏ। ਆਮਦਨ 1 ਲੱਖ ਮਹੀਨਾ, 1 ਲੱਖ ਪਲੱਸ ਮਹੀਨਾ। ਤੇ ਪਰਿਵਾਰ ਦੀ ਮੰਗ ਏ, ਦੋ ਸਕੀਆਂ ਭੈਣਾਂ ਨੂੰ ਪਹਿਲ ਏ ਤੇ ਬਰਨਾਲਾ ਦੇ ਨੇੜੇ ਏਰੀਏ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਬਰਨਾਲਾ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਉਮਰ 2/7/1999, ਕੱਦ 6 ਫੁੱਟ, ਪੜ੍ਹਾਈ ਪਲੱਸ 2 ਪਾਸ, ਭਰਾ ਇੱਕ, ਅਨਮੈਰਿਡ। ਫੈਮਿਲੀ ਦੇ ਵਿੱਚ ਮਾਤਾ ਪਿਤਾ, ਭੈਣ, ਨੋ ਕੰਮ ਏ ਜੀ। 7 ਕਿੱਲੇ ਜ਼ਮੀਨ ਏ, ਦੋ ਭਰਾ ਨੇ, ਨਾਲ ਡੇਅਰੀ ਫਾਰਮਿੰਗ ਦਾ ਕੰਮ ਏ, ਆਮਦਨ 1 ਲੱਖ ਪਲੱਸ ਮਹੀਨੇ ਦੀ ਤੇ ਪਰਿਵਾਰ ਦੀ ਮੰਗ ਏ ਦੋ ਸਕੀਆਂ ਭੈਣਾਂ ਨੂੰ ਪਹਿਲ ਏ ਤੇ ਬਰਨਾਲੇ ਦੇ ਨੇੜੇ ਏਰੀਏ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਜਗਜੀਤ ਸਿੰਘ, ਪਤਾ ਪਟਿਆਲਾ, ਕਾਸਟ ਰਾਮਗੜ੍ਹੀਆ ਸਿੱਖ, ਗੋਤ ਬਮਰਾ ਗਟੂਰਾ, ਉਮਰ 17/2/1992, ਜਨਮ ਟਾਈਮ 11 PM, ਜਨਮ ਸਥਾਨ ਪਟਿਆਲਾ, ਕੱਦ 5 ਫੁੱਟ 9 ਇੰਚ, ਪੜ੍ਹਾਈ BTech mechanical engineering, MA production engineering, ਪਿਤਾ ਗਿਆਨ ਚੰਦ ਰਿਟਾਇਰ AEE PSPCL, ਮਾਤਾ ਬਲਵਿੰਦਰ ਕੌਰ ਰਿਟਾਇਰ ਸਰਕਾਰੀ ਟੀਚਰ, ਭੈਣਾਂ ਦੋ ਨੇ, ਇੱਕ ਪੰਜਾਬ, ਭੈਣਾਂ ਦੋ ਮੈਰਿਡ ਨੇ, ਇੱਕ ਪੰਜਾਬ, ਇੱਕ ਕੈਨੇਡਾ ਪੀਆਰ ਏ। ਕੰਮ ਏ ਜੀ ਇਹਨਾਂ ਦਾ ਮੁੰਡਾ ਕੈਨੇਡਾ ਦੇ ਵਿੱਚ PR ਏ, working in steel industry Brampton। ਤੇ ਪਰਿਵਾਰ ਦੀ ਮੰਗ ਏ ਜੀ ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ, ਬੀਐਸਸੀ ਨਰਸਿੰਗ ਜਾਂ ਇੰਜੀਨੀਅਰਿੰਗ ਜਾਂ IT professional ਕਰੀ ਹੋਵੇ। ਐਕਸੈਪਟ ਐਸਸੀ ਕਾਸਟ, ਨੋ ਬਾਰ। ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਏਰੀਆ ਮਾਲਵਾ, ਕਾਸਟ ਰਵਿਦਾਸੀਆ, ਜਨਮ 1994, ਕੱਦ 5 ਫੁੱਟ 2 ਇੰਚ, ਪੜ੍ਹਾਈ ਐਮਏ ਬੀਐਡ, ਕੁੜੀ ਤਲਾਕਸ਼ੁਦਾ ਹੈ, ਇੱਕ ਲੜਕਾ 5 ਸਾਲਾਂ ਦਾ ਤੇ ਪਰਿਵਾਰ ਦੀ ਮੰਗ ਏ ਮੁੰਡਾ ਸਰਕਾਰੀ ਨੌਕਰੀ ਕਰਦਾ ਹੋਵੇ ਜਾਂ ਐਨਆਰਆਈ ਹੋਵੇ, ਵੈਸ਼ਨੋ ਹੋਵੇ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿਮਰਨ, ਪਤਾ ਪਟਿਆਲਾ, ਕਾਸਟ ਮਜ਼੍ਹਬੀ ਸਿੱਖ, ਗੋਤ ਕਲਿਆਣ ਬੱਧ, ਉਮਰ 16/11/1997, ਕੱਦ 5 ਫੁੱਟ 4 ਇੰਚ, ਪੜ੍ਹਾਈ ਗ੍ਰੈਜੂਏਸ਼ਨ, ਬਿਊਟੀਸ਼ੀਅਨ ਸਟਿਚਿੰਗ ਕੋਪਾ, ਭਰਾ ਦੋ ਏ, ਇੱਕ ਮੈਰਿਡ ਏ, ਭੈਣਾਂ ਦੋ ਨੇ, ਪਿਤਾ ਇਲੈਕਟ੍ਰੀਸ਼ੀਅਨ, ਮਾਤਾ ਹਾਊਸਵਾਈਫ ਤੇ ਪਰਿਵਾਰ ਦੀ ਮੰਗ ਏ ਮੁੰਡਾ ਸਰਕਾਰੀ ਨੌਕਰੀ ਜਾਂ ਬਿਜ਼ਨਸ ਜਾਂ ਪ੍ਰਾਈਵੇਟ ਨੌਕਰੀ ਕਰਦਾ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਵਿਪਨ, ਪਤਾ ਦਿੱਲੀ, ਉਮਰ 4/1/1993, ਜਨਮ ਟਾਈਮ 10:20 PM, ਕੱਦ 5'9, ਪੜ੍ਹਾਈ BSc BEd MSc in physics, ਪਿਤਾ ਸਤਪਾਲ ਰਿਟਾਇਰ ਗਵਰਨਮੈਂਟ EMPLOYE, ਮਾਤਾ ਸੰਗੀਤਾ ਸਚਦੇਵਾ ਪੋਸਟ ਆਫਿਸ ਏਜੰਟ, ਭੈਣਾਂ ਦੋ ਨੇ, ਮੈਰਿਡ ਨੇ। ਕੰਮ ਏ ਜੀ ਇਹਨਾਂ ਦਾ ਦਿੱਲੀ ਐਜ਼ TGT science ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਾਨੀਆ ਅਰੋੜਾ, ਪਤਾ ਅੰਮ੍ਰਿਤਸਰ, ਕਾਸਟ ਅਰੋੜਾ, ਉਮਰ 1985, ਕੱਦ 5 ਫੁੱਟ 4 ਇੰਚ, ਪੜ੍ਹਾਈ ਪਲੱਸ 2 ਪਾਸ, ਭਰਾ ਦੋ ਨੇ, ਮੈਰਿਡ ਨੇ, ਪਿਤਾ ਐਕਸਪਾਇਰ ਏ, ਮਾਤਾ ਹਾਊਸਵਾਈਫ ਨੇ ਤੇ ਪਰਿਵਾਰ ਦੀ ਮੰਗ ਹੈ ਜੀ ਮੁੰਡੇ ਦਾ ਵਧੀਆ ਬਿਜ਼ਨਸ ਹੋਵੇ, short time divorced also contact ਤੇ ਜਲੰਧਰ, ਲੁਧਿਆਣਾ ਤੇ ਚੰਡੀਗੜ੍ਹ, ਮੋਹਾਲੀ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਜੀ ਕੌਰ, ਪਤਾ ਭੀਖੀ, ਕਾਸਟ ਮਜ਼੍ਹਬੀ ਸਿੱਖ, ਗੋਤ ਗਿੱਲ, ਉਮਰ 10/2/1988, ਕੱਦ 5 ਫੁੱਟ 3 ਇੰਚ, ਪੜ੍ਹਾਈ BA, BEd, MA, ਭੈਣਾਂ ਤਿੰਨ ਨੇ, ਭਰਾ ਇੱਕ ਏ ਤੇ ਪਰਿਵਾਰ ਦੀ ਮੰਗ ਏ ਜੀ ਮੁੰਡਾ ਵਧੀਆ ਨੌਕਰੀ ਕਰਦਾ ਹੋਵੇ ਜਾਂ ਸਰਕਾਰੀ ਨੌਕਰੀ ਤੇ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਬਰਨਾਲਾ, ਕਾਸਟ ਜੱਟ ਸਿੱਖ, ਉਮਰ 31 ਸਾਲ, ਕੱਦ 5 ਫੁੱਟ 8 ਇੰਚ, ਪੜ੍ਹਾਈ ਪਲੱਸ 2 ਤੇ ਕੰਮ ਏ ਜੀ ਆਰਮੀ ਦੀ ਜੌਬ ਕਰਦਾ ਲੜਕਾ। 1 ਕਿੱਲਾ ਜ਼ਮੀਨ ਹੈ ਤੇ ਪਰਿਵਾਰ ਦੀ ਮੰਗ ਏ ਕੁੜੀ ਪੜ੍ਹੀ ਲਿਖੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਚਰਨਜੀਤ ਸਿੰਘ, ਦਸਤਾਰਧਾਰੀ, ਪਤਾ ਜਲੰਧਰ, ਕਾਸਟ ਟਾਂਕ ਕਸ਼ੱਤਰੀਆ, ਚਿੰਬੜੇ ਕੰਬੋ ਕੈਂਥ, ਉਮਰ 20/11/1986, ਕੱਦ 5 ਫੁੱਟ 2 ਇੰਚ, ਪੜ੍ਹਾਈ ਬੀਕਾਮ, ਭੈਣ ਇੱਕ ਮੈਰਿਡ, ਪਿਤਾ ਰਵਿੰਦਰ ਸਿੰਘ ਦਰਦੀਲੀ, ਸੌਰੀ, ਦਰਜੀ ਦੀ ਦੁਕਾਨ ਏ, ਮਿਲਟਰੀ ਠੇਕੇਦਾਰ ਨੇ ਤੇ ਮਾਤਾ ਗੁਰਜੀਤ ਕੌਰ। ਕੰਮ ਏ ਜੀ ਆਪਣਾ ਵੈਬਸਾਈਟ ਬਣਾਉਣ ਦਾ ਕੰਮ ਏ, 40,000 ਆਮਦਨ ਏ, ਦੋ ਘਰ ਨੇ। ਪਰਿਵਾਰ ਦੀ ਮੰਗ ਏ ਜੀ ਕੁੜੀ ਸੋਹਣੀ ਸੁਨੱਖੀ, ਵਧੀਆ ਪਰਿਵਾਰ ਤੋਂ, ਘਰੇਲੂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਦਵਿੰਦਰ ਸਿੰਘ, ਪਤਾ ਮੋਗਾ ਏਰੀਆ, ਕਾਸਟ ਜੱਟ ਸਿੱਖ, ਗੋਤ ਬਰਾੜ, ਉਮਰ 12/3/1991, ਕੱਦ 6 ਫੁੱਟ 2 ਇੰਚ, ਭੈਣ ਇੱਕ ਕੈਨੇਡਾ ਪੀਆਰ ਤੇ ਕੰਮ ਏ ਜੀ ਮੋਗਾ ਰੋਡ ਤੇ 3 ਕਿੱਲੇ ਜ਼ਮੀਨ ਏ ਤੇ ਪਰਿਵਾਰ ਦੀ ਮੰਗ ਏ ਕੁੜੀ ਸੋਹਣੀ ਸੁਨੱਖੀ, ਪੜ੍ਹੀ ਲਿਖੀ ਹੋਵੇ, ਆਈਲੈਟਸ 6 ਬੈਂਡ ਸਕੋਰ ਹੋਣ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਪਟਿਆਲਾ, ਕਾਸਟ ਨਾਈ ਸਿੱਖ, ਉਮਰ 7/5/1995, ਕੱਦ 5 ਫੁੱਟ 7 ਇੰਚ, ਪੜ੍ਹਾਈ ਬੀਟੈਕ ਕੰਪਿਊਟਰ ਸਾਇੰਸ, ਭੈਣ ਇੱਕ ਏ, ਮੈਰਿਡ ਏ, ਪਿਤਾ ਐਕਸਪਾਇਰ ਨੇ, ਮਾਤਾ ਹਾਊਸਵਾਈਫ ਨੇ ਤੇ ਕੰਮ ਏ ਜੀ doing job in a company Gurgaon ਤੇ ਪਰਿਵਾਰ ਦੀ ਮੰਗ ਏ ਕੁੜੀ ਕੈਨੇਡਾ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਉਡੀਕ ਸਿੰਘ ਸਰਦਾਰ, ਪਤਾ ਘੁਬਾਇਆ, ਫਾਜ਼ਿਲਕਾ, ਕਾਸਟ ਮੱਗੂ ਖੱਤਰੀ, ਉਮਰ 1992, ਪੜ੍ਹਾਈ MS communication, math ETT, ਭਰਾ ਇੱਕ ਏ, ਪੁਲਿਸ ਮੁਲਾਜ਼ਮ ਤੇ ਮੈਰਿਡ ਏ, ਭੈਣਾਂ ਤਿੰਨ ਨੇ, ਮੈਰਿਡ ਨੇ। ਕੰਮ ਏ ਜੀ ਪ੍ਰਾਈਵੇਟ ਟੀਚਰ, ਆਪਣਾ ਟਿਊਸ਼ਨ ਸੈਂਟਰ ਏ, 5 ਕਿੱਲੇ ਜ਼ਮੀਨ ਏ, ਦੋ ਭਰਾ ਨੇ ਤੇ ਪਰਿਵਾਰ ਦੀ ਮੰਗ ਏ ਕੁੜੀ ਪੜ੍ਹੀ ਲਿਖੀ ਹੋਵੇ, ਵਿਆਹ ਸਾਦਾ ਕਰਨਾ ਏ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੁਲਦੀਪ ਸਿੰਘ, ਪਤਾ ਬਰਨਾਲਾ, ਕਾਸਟ ਛੀਂਬੇ, ਗੋਤ ਪੁਰਬਾ, ਉਮਰ 35 ਸਾਲ, ਪੜ੍ਹਾਈ 7 ਪਾਸ, ਕੱਦ 5 ਫੁੱਟ 5 ਇੰਚ, ਪਿਤਾ ਕੁਲਵੰਤ ਸਿੰਘ, ਮਾਤਾ ਸੁਰਜੀਤ ਕੌਰ, ਭਰਾ ਚਾਰ ਨੇ ਤੇ ਕੰਮ ਏ ਜੀ ਸਿਲਾਈ ਦਾ ਕੰਮ ਕਰਦੇ ਆ। ਆਪਣਾ ਵਧੀਆ ਘਰ ਪਰਿਵਾਰ ਏ ਤੇ ਪਰਿਵਾਰ ਦੀ ਮੰਗ ਏ ਜੀ ਕੁੜੀ ਘਰੇਲੂ ਹੋਵੇ, ਗਰੀਬ ਘਰ ਦੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਇਹ ਸੀ ਜੀ ਆਪਣੇ ਅੱਜ ਦੇ ਕੁਝ ਨਵੇਂ ਰਿਸ਼ਤੇ। ਜੇਕਰ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ, ਦਿੱਤੇ ਗਏ ਪਰਿਵਾਰ ਦੇ ਨੰਬਰਾਂ ਤੇ ਤੁਸੀਂ ਕਾਲ ਮੈਸੇਜ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਵੇ, ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਹੈ। ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ। ਅਗਰ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਵੇ, ਰਿਸ਼ਤਾ ਕਰਨ ਦੇ ਸਮੇਂ ਜਾਂ ਬਾਅਦ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਉਸ ਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ ਜੀ, ਕਿਉਂਕਿ ਸਾਡਾ ਕੰਮ ਓਨਲੀ ਐਡ ਦਾ ਹੁੰਦਾ ਹੈ ਜੀ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਹੋਵੇਗੀ, ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਐਡ ਦੀ ਫੀਸ ਇੱਕ ਵਾਰ ਲਈ ਜਾਂਦੀ ਹੈ ਤੇ ਐਡ ਕੁਝ ਦਿਨ ਛੱਡ ਕੇ ਵਾਰ-ਵਾਰ ਲਗਾਈ ਜਾਂਦੀ ਹੈ, ਜਿੰਨਾ ਟਾਈਮ ਤੱਕ ਤੁਹਾਡਾ ਰਿਸ਼ਤਾ ਨਹੀਂ ਹੁੰਦਾ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਸਾਰਿਆਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।